ਦੇਖੋ ਜੀ, ਲੋਹੜੀ ਦਾ ਤਿਉਹਾਰ ਆ ਰਿਹਾ ਵਾ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿੰਨੀਆਂ ਵੀ ਪਤੰਗਾਂ ਵਾਲੀਆਂ ਦੁਕਾਨਾਂ ਨੇ, ਉਹਨਾਂ ਤੇ ਸਾਡੇ ਵੱਲੋਂ ਸਪੈਸ਼ਲ ਜਿਹੜਾ ਇੱਕ ਸਰਚ ਅਭਿਆਨ ਚਲਾਇਆ ਗਿਆ ਵਾ ਚਾਈਨਾ ਡੋਰ ਜਿਹੜੀ ਆ ਇਹਦੀ ਵਿਕਰੀ ਨੂੰ ਚੈੱਕ ਕਰਨ ਸੰਬੰਧੀ। ਤੇ ਸਾਡੇ ਵੱਲੋਂ ਹੁਣ ਤੱਕ ਜਿੰਨੇ ਰੇਡ ਕੀਤੇ ਗਏ ਨੇ, ਫਿਲਹਾਲ ਤੱਕ ਤੇ ਕੋਈ ਸਾਡੇ ਕੋਈ ਚਾਈਨਾ ਡੋਰ ਦੀ ਇਲੀਗਲ ਕੋਈ ਗੱਟੂਆਂ ਦੀ ਰਿਕਵਰੀ ਨਹੀਂ ਹੋਈ। ਬਾਕੀ ਸਾਡਾ ਜੇ ਸਰਚ ਆਪਰੇਸ਼ਨ ਚੱਲ ਰਿਹਾ, ਜੇ ਕੋਈ ਰਿਕਵਰੀ ਹੋਏਗੀ ਤੁਹਾਨੂੰ ਜਲਦੀ ਦੱਸ ਦਾਂਗੇ। ਦੇਖੋ ਜੀ, ਆਪਾਂ ਇਸੇ ਕਰਕੇ ਸਪੈਸ਼ਲ ਟੀਮਾਂ ਤਿੰਨ ਬਣਾ ਕੇ ਆਪਾਂ ਹਰ ਜਗ੍ਹਾ ਜਿਹੜਾ ਚੈਕਿੰਗ ਕਰ ਰਹੇ ਹਾਂ ਤੇ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਤੇ ਸਖਤ ਤੋਂ ਸਖਤ ਜਿਹੜੀ ਆ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਅਹ ਲੋਕਾਂ ਨੂੰ ਕੋਈ ਕਹਿਣਾ ਚਾਹੋਗੇ ਫਤਿਹਗੜ੍ਹ ਚੂੜੀਆਂ ਦੇ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ?
ਦੇਖੋ, ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੀ ਇ- ਇਸ ਜਿਹੜੇ ਚਾਈਨੀਜ਼ ਡੋਰ ਆ, ਇਹ- ਇਹਦਾ ਬਾਈਕਾਟ ਕਰੋ ਤੇ ਜੈਨੂਇਨ ਜਿਹੜੀ ਆ ਉਹੀ ਪਤੰਗਾਂ ਉਡਾਉਣ ਲਈ ਜਿਹੜੀ ਆ ਡੋਰ ਵਰਤੀ ਜਾਵੇ।
ਹਾਂਜੀ, ਜੇ ਕਿਸੇ ਨੇ ਤੁਹਾਨੂੰ ਇਨਫੋਰਮੇਸ਼ਨ ਦੇਣੀ ਹੋਏ ਸਰ?
ਬਿਲਕੁਲ ਜੀ, ਸਾਡਾ ਚੌਵੀ ਘੰਟੇ ਮੇਰਾ ਵੀ ਨੰਬਰ ਓਪਨ ਆ ਜੀ, ਜਦੋਂ ਮਰਜ਼ੀ ਕੰਟਰੋਲ ਰੂਮ ਤੇ ਵੀ ਮੈਨੂੰ ਵੀ ਜਿਹੜੀ ਸੂਚਨਾ ਦੇ ਸਕਦੇ ਨੇ। ਸੂਚਨਾ ਦੇਣ ਵਾਲੇ ਦੀ ਜਿਹੜੀ ਪਛਾਣ ਗੁਪਤ ਰੱਖੀ ਜਾਊਗੀ ਤੇ ਜਿਹੜਾ ਵੀ ਮਤਲਬ ਕੋਈ ਆਪਣੀ ਦੁਕਾਨ ਤੇ ਜਾਂ ਕਿਤੇ ਵੀ ਕੋਈ ਚਾਈਨਾ ਡੋਰ ਦੀ ਵਿਕਰੀ ਕਰੂਗਾ, ਉਹਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਅੱਜ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਕੁਮਾਰ ਟਿੰਮੀ ਹੈ, ਮੈਂ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ। ਤੇ ਸਰ ਹੋਰੀ ਆਏ ਸੀ, ਐਸਐਚਓ ਸਾਹਿਬ ਆਪ ਵਾਰਨਿੰਗ ਦੇ ਕੇ ਗਏ ਵੀ ਚਾਈਨਾ ਡੋਰ, ਮੈਂ ਕਹਿੰਦਾ ਵੀ ਚਾਈਨਾ ਡੋਰ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ, ਧਾਗੇ ਦੀ ਵਰਤੋਂ ਹੋਣੀ ਚਾਹੀਦੀ ਆ, ਕਿਉਂਕਿ ਧਾਗੇ ਕਰਕੇ ਕਈਆਂ ਦੇ ਪਰਿਵਾਰ ਰੋਟੀ ਖਾਂਦੇ ਸੀ, ਉਹਨਾਂ ਕਰਕੇ ਚਾਈਨਾ ਡੋਰ ਕਰਕੇ ਸਾਰੇ ਬੇਦਖਲ ਹੋਏ ਪਏ, ਬੇਗੁਜ਼ਾਰ ਹੋਏ ਪਏ ਨੇ। ਇਸ ਕਰਕੇ ਆਪਾਂ ਕੰਮ ਕਰੀਦਾ ਇੱਕ ਨੰਬਰ ਦਾ ਹੋਰ।
ਤੁਸੀਂ ਤਾਂ ਇਹ ਧਾਗੇ ਵਾਲੀ ਡੋਰ ਇੱਥੇ?
ਹਾਂਜੀ, ਮੈਂ ਧਾਗੇ ਲਈ, ਹਾਂਜੀ, ਧਾਗੇ ਲਈ ਚਰਖੜੀਆਂ, ਜਿਹੜੇ ਅਹ, ਪਿੰਨੇ ਜਿਹੜੇ ਸਾਡੇ ਵੇਲੇ ਛੋਟੇ ਹੁੰਦਿਆਂ ਦੇ ਵੇਲੇ ਚੱਲਦੇ ਹੁੰਦੇ ਸੀ, ਅੱਜ ਵੀ ਮੇਰੇ ਕੋਲ ਉਹਦੇ ਨਾਲ ਦੇ ਪਿੰਨੇ, ਚਰਖੜੀਆਂ ਸਭ ਕੁਝ ਹੈਗਾ। ਇਸੇ ਕਰਕੇ ਮੈਨੂੰ ਕੋਈ ਚੈਲੰਜ ਨਾ ਕਰੇ, ਇੱਕ ਨੰਬਰ ਦਾ ਕੰਮ ਕਰਕੇ ਮੈਂ ਕੈਮਰੇ ਲਵਾਏ ਹੋਏ ਨੇ ਸਾਰੇ ਕਿਤੇ। ਐਸ ਐਸਐਚਓ ਸਾਹਿਬ ਆਪ ਆ ਕੇ ਮੈਨੂੰ ਕਹਿ ਗਏ ਵੀ ਵਾਕਈ ਠੀਕ ਹੈ। ਮੈਂ ਕਹਿੰਦਾ ਵੀ ਇਸ ਕੰਮ ਦੂਰ ਹੀ ਰਹਿਣਾ ਚਾਹੀਦਾ ਚਾਈਨਾ ਤੋਂ, ਚਾਈਨਾ ਦੀ ਡੋਰ ਤੋਂ ਬਿਲਕੁਲ ਦੂਰ ਰਹਿਣਾ ਚਾਹੀਦਾ। ਜਦੋਂ ਮਰਜ਼ੀ ਆ ਕੇ ਚੈਕਿੰਗ ਕਰੋ, ਜਦੋਂ ਮਰਜ਼ੀ ਆ ਕੇ ਤਲਾਸ਼ੀ ਲਓ।
ਹਾਂਜੀ, ਇਹ ਪਿਛਲੇ ਦਿਨੀ ਬਟਾਲਾ 'ਚ ਇੱਕ ਵੀਡੀਓ ਵਾਇਰਲ ਹੋਈ ਦੁਕਾਨਦਾਰ ਵੱਲੋਂ ਕਿ ਮ, ਜਿੰਨੀਆਂ ਵੀ ਦੁਕਾਨਾਂ ਤੇ ਇਹ, ਚਾਈਨਾ ਡੋਰ ਵਿਕਦੀ ਸੀ, ਉਹਨੇ ਅਹ, ਨਾਂ ਚਰਚਾ ਕੀਤੇ।
ਹਾਂਜੀ। ਹਾਂਜੀ।
ਤੁਸੀਂ ਵੀ ਦੱਸ ਸਕਦੇ ਹੋ ਵੀ ਫਤਿਹਗੜ੍ਹ 'ਚ ਕਿਤੇ ਚਾਈਨਾ ਡੋਰ ਵਿਕ ਰਹੀ ਹੈ?
ਵੇਖੋ ਜੀ, ਆਪਾਂ ਮੇਰਾ ਕੰਮ ਹੈਗਾ ਹੋਲਸੇਲ, ਆਪਾਂ ਸਾਰੀ ਦਿਹਾੜੀ ਤੇ ਇੱਥੇ ਦੁਕਾਨ ਦੇ ਅੰਦਰ ਰਹੀਦਾ, ਮੇਰਾ ਘਰ ਵਾ।
ਅਹ, ਕਾਈਟਾਂ ਦਾ?
ਹਾਂਜੀ, ਮੇਰਾ ਹੋਲਸੇਲ ਦਾ ਛੋਟੇ ਛੋਟੇ, ਹਾਂਜੀ ਹਾਂਜੀ, ਜਦੋਂ ਮੇਰੇ ਕੋਲ ਛੋਟੇ ਛੋਟੇ ਵਿਲੇਜ ਆਉਂਦੇ ਆ ਨਾ, ਪਿੰਡਾਂ ਦੇ ਲੋਕ ਆਉਂਦੇ ਆ, ਮੈਨੂੰ ਕਹਿੰਦੇ ਗੁੱਡੀ ਦੇ ਦਿਓ, ਆਹ ਦੇ ਦਿਓ, ਮੇਰੇ ਕੋਲ ਟਾਈਮ ਨਹੀਂ ਹੁੰਦਾ ਬਾਹਰ ਵੇਖਣ ਵਾਸਤੇ। ਸਾਰੀ ਦਿਹਾੜੀ ਮੇਰਾ ਹੋਲਸੇਲ ਦਾ ਕੰਮ ਚੱਲਦਾ, ਇਸ ਕਰਕੇ ਸਾਨੂੰ ਪਤਾ ਨਹੀਂ ਕੌਣ।
ਡੋਰ ਦਾ ਵੀ ਹੋਲਸੇਲ?
ਹਾਂਜੀ ਹਾਂਜੀ ਹਾਂਜੀ, ਨਹੀਂ, ਡੋਰ ਦਾ ਤੇ ਅਹ, ਮਤਲਬ ਧਾਗੇ ਵਾਲੀ ਡੋਰ ਤੇ ਪਿੰਨੇ, ਇਹਦਾ ਮੇਰਾ ਹੋਲਸੇਲ, ਜਿੱਦਾਂ ਦੇ ਦਿਓ ਜੀ ਸੱਤ ਪੀਸ ਦੇ ਦਿਓ, ਪੰਜ ਪੀਸ ਦੇ ਦਿਓ, ਦਰਜਨ ਦੇ ਦਿਓ, ਦੋ ਦਰਜਨ, ਇਹ ਮੇਰਾ ਹੋਲਸੇਲ ਦਾ ਕੰਮ ਹੈ। ਫਿਰ ਇਸ ਕਰਕੇ ਮੈਂ ਇਹੋ ਫੇਰ ਕਹਿਣਾ ਕਿ ਚਾਈਨਾ ਡੋਰ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ, ਇਹਦਾ ਨਾਸ਼ ਹੋਣਾ ਚਾਹੀਦਾ ਬਸ।
ਹਾਂਜੀ, ਆ ਉਹਨੇ ਦਸ ਕੁ ਪੰਦਰਾਂ ਮਿੰਟ ਹੀ ਹੋਏ ਆ, ਚੈਕਿੰਗ ਕਰਕੇ ਗਏ ਆ ਤੇ ਚੈਕਿੰਗ ਹੋ ਗਈ ਹੈ ਸਾਰਿਆਂ ਦੀ ਤੇ ਇੱਥੋਂ ਕਿਸੇ ਕੋਲ ਨਹੀਂ ਨਿਕਲੀ ਹੈਗੀ ਡੋਰ ਸਾਡੇ ਕੋਲ।
ਇੱਥੋਂ ਧਾਗੇ ਵਾਲੀ ਡੋਰੀ ਵਿਕਦੀ ਜੇ ਵੇਚਦਾ ਕੋਈ ਤੇ।
ਤੁਸੀਂ ਕਿਹੜੀ ਡੋਰ ਵੇਚਦੇ ਹੋ?
ਅਸੀਂ ਕੋਈ ਵੀ ਨਹੀਂ ਵੇਚਦੇ, ਅਸੀਂ ਸਿਰਫ ਗੁੱਡੀਆਂ ਹੀ ਸਾਡੇ ਕੋਲ।
ਕੱਲਾ ਪਤੰਗਾਂ ਹੀ ਆ?
ਕੱਲੀਆਂ ਪਤੰਗਾਂ ਹੀ ਸਾਡੇ ਕੋਲ।
ਤੇ ਆਪ ਬਣਾਉਂਦੇ ਹੋ ਕਿ?
ਨਹੀਂ, ਇਹ ਅੰਮ੍ਰਿਤਸਰੋਂ ਲਈ ਦੀਆਂ ਜਾਂ ਥੋੜੀ ਬਹੁਤੀ ਇੱਥੋਂ ਲੈ ਲਈਆਂ ਜਿੱਥੋਂ ਮਿਲਦੀਆਂ।
ਮੈਂ ਸਚਿਨ, ਫਤਿਹਗੜ੍ਹ ਚੂੜੀਆਂ ਤੋਂ। ਮੇਰੀ ਕਾਈਟ ਦੀ ਸ਼ੋਪ ਹੈ ਆਪਣੀ ਤੇ ਆਪਣਾ ਹੋਲਸੇਲ ਦਾ ਕੰਮ ਹੈ ਗੁੱਡੀ ਡੋਰ ਦਾ। ਤੇ ਆਪਾਂ ਗੁੱਡੀ ਡੋਰ ਆਪਣੇ ਬੜੇ ਵਧੀਆ ਤਰੀਕੇ ਨਾਲ ਆਪਾਂ ਚੱਲਦੇ ਪਏ ਆ। ਆਪਣੀ ਪੁਲਿਸ ਆਈ, ਚੈਕਿੰਗ ਕਰਕੇ ਗਏ, ਆਪਣੇ ਉਹਨਾਂ ਦੇ ਜੋ ਡਿਊਟੀ ਫਰਜ਼ ਉਹ ਕਰਕੇ ਗਏ ਆ। ਤੇ ਉਹ ਚਾਈਨਾ ਡੋਰ ਦੀ ਤਲਾਸ਼ੀ, ਪਰ ਆਪਾਂ ਚਾਈਨਾ ਡੋਰ ਨਹੀਂ ਸੇਲ ਕਰਦੇ। ਇਸ ਕਰਕੇ ਆਪਣੀ ਦੂਜੀ ਦੂਜੀ ਡੋਰ ਬਹੁਤ ਵਧੀਆ ਸੇਲ ਹੁੰਦੀ ਆ। ਇਸ ਕਰਕੇ ਆਪਣਾ ਕੰਮ ਬਹੁਤ ਵਧੀਆ ਇਸ ਚੀਜ਼ ਦਾ। ਤੇ ਆਪਾਂ ਵੀ ਇਹ ਚੀਜ਼ ਕਹਿੰਦੇ ਕਿ ਇਹ ਡੋਰ ਨੂੰ ਵਰਤੋ ਤੇ ਆਪਣਾ ਹਰ ਇੱਕ ਚੀਜ਼ ਦਾ ਬਚਾਅ ਕਰੋ ਜੀ।